ਜਿੱਥੇ ਜਾ ਕੇ ਤੈਨੂੰ ਮੰਗਿਆ ਨਾ ਮੈਂ, ਜਗ੍ਹਾ ਐਸੀ ਕੋਈ ਛੱਡੀ ਨਹੀਂ ਤੇਰੇ ਤੇ।
ਪਿਛਲੇ ਦਿਨੀ meku ਦਾ ਲੱਗਿਆ ਬੀਪੀ ਘਟਣ ਤੇ ਪਤੀ ਨੇ ਲਵਾਈ ਗਲੂਕੋਜ਼ ਤੇ ਪਤੀ ਨੇ ਬੁੱਕਲ ਦੇ ਵਿੱਚ ਬਿਠਾਇਆ meku ਨੂੰ। ਜਿੱਥੇ ਕਿ ਦੋਸਤੋ ਇਹ ਵੀਡੀਓ ਸੋਸ਼ਲ ਮੀਡੀਆ ਉੱਤੇ ਬੇਹੱਦ ਵਾਇਰਲ ਹੋ ਗਈ ਤੇ ਤੁਸੀਂ ਇਸ ਵੀਡੀਓ ਦੇ ਵਿੱਚ ਦੋਸਤੋ ਸਾਫ਼-ਸਾਫ਼ ਦੇਖ ਸਕਦੇ ਹੋ। ਜਿਵੇਂ ਕਿ ਦੋਸਤੋ meku ਨੂੰ ਲੈ ਕੇ ਸੋਸ਼ਲ ਮੀਡੀਆ ਉੱਤੇ ਇੱਕ ਕੰਟਰੋਵਰਸੀ ਵੀ ਸ਼ੁਰੂ ਹੋਈ ਸੀ, ਉਸੇ ਦੇ ਨਾਲ ਨਾਲ ਦੋਸਤੋ meku ਨੇ ਵਿਆਹ ਤੋਂ ਬਾਅਦ ਜਦੋਂ ਘਟਿਆ ਬੀਪੀ ਤਾਂ ਪਤੀ ਨੂੰ ਲੱਗੀ ਚਿੰਤਾ ਤੇ ਮੌਕੇ ਉੱਤੇ ਹੀ ਡਾਕਟਰ ਨੂੰ ਬੁਲਾ ਕੇ meku ਦੇ ਲਵਾਈ ਗਈ ਗਲੂਕੋਜ਼। ਜਿੱਥੇ ਕਿ ਕਿਹਾ ਜਾਂਦਾ ਹੈ ਕਿ meku social media ਦੇ ਜ਼ਰੀਏ ਇੱਕ ਆਪਣੀ ਦੁਨੀਆ ਦੇ ਵਿੱਚ ਨਾਂ ਕਰ ਚੁੱਕੀ ਹੈ। ਜਿੱਥੇ ਕਿ ਕਿਹਾ ਜਾਂਦਾ ਹੈ ਕਿ meku ਇੱਕ ਆਮ ਘਰ ਤੋਂ ਬਿਲੋਂਗ ਕਰਦੀ ਹੈ, ਜਿਸ ਨੇ ਆਪਣੇ ਪਿਤਾ ਤੋਂ ਬਾਅਦ ਖੇਤੀ ਦਾ ਧੰਦਾ ਸ਼ੁਰੂ ਕੀਤਾ ਸੀ ਤੇ ਆਪਣੇ ਦਾਦੇ ਦੇ ਨਾਲ ਖੇਤੀ ਕੀਤੀ ਤੇ ਟਰੈਕਟਰ ਸੰਦ ਚਲਾਉਣ ਦੇ ਬੇਹੱਦ ਸ਼ੌਕੀਨ ਸੀ। ਇਹੋ ਜਿਹੀ ਵੀਡੀਓ ਜਦੋਂ ਸੋਸ਼ਲ ਮੀਡੀਆ ਉੱਤੇ ਵਾਇਰਲ ਹੋਣ ਲੱਗੀਆਂ ਤਾਂ meku ਨੂੰ ਵੀ ਬੇਹੱਦ ਬੇਹੱਦ ਪਿਆਰ ਮਿਲਿਆ। ਤੁਸੀਂ ਇਸ ਵੀਡੀਓ ਬਾਰੇ ਕੀ ਕਹਿਣਾ ਚਾਹੋਗੇ?
ਛੱਡੀ ਨਹੀਂ ਤੇਰੇ ਤੇ ਮੁੱਕ।